ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਪਿੰਡ ਬਾਧਾ, ਜ਼ਿਲ੍ਹਾ ਫਾਜ਼ਿਲਕਾ ਤੋਂ। ਕਿਸਾਨ ਵੀਰੋ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਇਹ ਮੇਰਾ ਉਹ ਖੇਤ ਹੈ ਜਿੱਥੇ ਮੈਂ ਕੱਲ੍ਹ ਮਲਚਿੰਗ ਤਕਨੀਕ ਦੇ ਨਾਲ ਕਣਕ ਬੀਜੀ ਸੀ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹਾਂਗਾ ਰਾਜਵੀਰ ਸਿੰਘ ਥਿੰਦ ਜੀ ਦਾ, ਜੋ ਮੌਸਮ ਵਿਭਾਗ ਨਾਲ ਸੰਬੰਧਿਤ ਨੇ ਔਰ ਜਿਨ੍ਹਾਂ ਨੇ ਬੜੀ ਸਟੀਕ ਅਤੇ ਵਧੀਆ ਜਾਣਕਾਰੀ ਜਿਹੜੀ ਹੈ ਉਹ ਕਿਸਾਨ ਗਰੁੱਪਾਂ ਦੇ ਵਿੱਚ ਦਿੱਤੀ ਬਈ ਬਾਰਿਸ਼ ਇਸ ਤਰੀਕ ਨੂੰ ਇੰਨੇ ਵਜੇ ਆਉਣ ਵਾਲੀ ਹੈ। ਬਿਲਕੁਲ ਉਸੇ ਸਮੇਂ ਰਾਈਟ ਟਾਈਮ ਜਿਹੜੀ ਹੈ ਉਹ ਸੱਤ ਵਜੇ ਦੇ ਕਰੀਬ ਉਹਨਾਂ ਦੱਸੀ ਸੀ, ਪਰ ਸਵਾ ਕੁ ਪੰਜ ਵਜੇ ਦੇ ਕਰੀਬ ਸੁਬਾਹ ਆਈ। ਔਰ ਇਸ ਮੈਸੇਜ ਨੂੰ ਪੜ੍ਹਦੇ ਹੋਏ ਮੈਂ ਮੇਰੀ ਜਿਹੜੀ ਸਤਾਰਾਂ ਅਠਾਰਾਂ ਬਾਸਮਤੀ ਸੀ, ਉਹਦੇ ਵਿੱਚ ਉਹ ਜਿਹੜਾ ਮੇਰੀ ਜਗ੍ਹਾ ਸੀ, ਕੱਲ੍ਹ ਸਾਰਾ ਦਿਨ ਅਸੀਂ ਲੱਗ ਕੇ ਬੀਜ ਦਾ, ਖਾਦਾਂ ਦਾ ਛੱਟਾ ਦੇ ਕੇ ਉੱਪਰ ਰੀਪਰ ਮਰਵਾਤਾ। ਔਰ ਸਾਨੂੰ ਇਹ ਸੀਗਾ ਜੇਕਰ ਬਾਰਿਸ਼ ਹੋ ਗਈ ਤਾਂ ਸਾਨੂੰ ਪਾਣੀ ਲਾਉਣ ਦੀ ਲੋੜ ਨਹੀਂ ਪੈਣੀ, ਉਸੇ ਹੀ ਪਾਣੀ 'ਤੇ ਸਾਡੀ ਕਣਕ ਦਾ ਜਿਹੜਾ ਉਹ ਨਿਸਾਰਾ ਹੋ ਜਾਣਾ। ਅਤੇ ਜੇਕਰ ਬਾਰਿਸ਼ ਨਾ ਵੀ ਹੋਈ ਤਾਂ ਅਸੀਂ ਪਾਣੀ ਲਾ ਲਾਂਗੇ। ਪਰ ਇਹ ਜਿਹੜੀ ਹੈ ਉਹਨਾਂ ਦੀ ਇਹ ਜਾਣਕਾਰੀ ਸਾਡੇ ਲਈ ਸੋਨੇ 'ਤੇ ਸੁਹਾਗਾ ਸਿੱਧ ਹੋਈ। ਸਾਨੂੰ ਇਸ ਖੇਤ ਨੂੰ ਹੁਣ ਪਾਣੀ ਲਾਉਣ ਦੀ ਲੋੜ ਨਹੀਂ ਕਿ ਮੇਰਾ ਇਹ ਖੇਤ ਬਹੁਤ ਚੀਕਣਾ ਵਾਣ ਹੈ ਅਤੇ ਇਹਨੇ ਕਾਫੀ ਲੰਮੇ ਸਮੇਂ ਤੱਕ ਹੁਣ ਨਮੀ ਰੱਖਣੀ ਹੈ। ਉੱਪਰੋਂ ਪਰਾਲੀ ਵੀ ਗਿੱਲੀ ਹੋ ਗਈ ਹੈ। ਸੋ ਕਿਸਾਨ ਵੀਰੋ, ਇਹ ਜਿਹੜੀ ਮਲਚਿੰਗ ਤਕਨੀਕ ਹੈ ਜਾਂ ਸਰਫਿੰਗ ਸੀਡਿੰਗ ਤਕਨੀਕ ਹੈ, ਇਹ ਬਹੁਤ ਵਧੀਆ ਤਕਨੀਕ ਹੈ, ਬੜੀ ਹੀ ਸਸਤੀ ਹੈ ਅਤੇ ਕੰਮ ਤੁਹਾਡਾ ਜਿਹੜਾ ਉਹ ਛੇਤੀ ਹੋ ਜਾਂਦਾ। ਮੌਸਮ ਦੀ ਜਿਹੜੀ ਕੁਦਰਤੀ ਕਰੋਪੀ ਹੈ, ਉਹਦੇ ਤੋਂ ਤੁਸੀਂ ਬਚ ਜਾਂਦੇ ਹੋ। ਦੂਜੀਆਂ ਜਿਹੜੀਆਂ ਸਾਡੀ ਰਵਾਇਤੀ ਵਿਧੀਆਂ ਨੇ, ਉਹਨਾਂ ਦੇ ਵਿੱਚ ਜੇਕਰ ਤੁਸੀਂ ਕਣਕ ਬੀਜਦੇ ਹੋ ਤਾਂ ਤੁਰੰਤ ਮੀਂਹ ਪੈਣ ਤੋਂ ਬਾਅਦ ਤੁਹਾਡੀ ਕਣਕ ਕਰੰਡ ਹੋ ਜਾਂਦੀ ਹੈ। ਇਹਦੇ ਵਿੱਚ ਕਣਕ ਕਰੰਡ ਨਹੀਂ ਹੁੰਦੀ ਕਿਉਂਕਿ ਬੀਜ ਸਤ੍ਹਾ ਦੇ ਉੱਪਰ ਪਿਆ ਹੁੰਦਾ। ਹੈਪੀ ਸੀਡਰ ਵਾਲੀ ਹੋ ਗਈ, ਤੁਹਾਡੀ ਜ਼ੀਰੋ ਡਰਿਲ ਹੋ ਗਈ ਔਰ ਇਹ ਸਰਫਿੰਗ ਸੀਡਿੰਗ ਹੋ ਗਈ, ਇਹਨਾਂ ਵਿਧੀਆਂ ਦੇ ਵਿੱਚ ਕਣਕ ਕਰੰਡ ਨਹੀਂ ਹੁੰਦੀ। ਪਰ ਜਿਹੜੀ ਸਭ ਤੋਂ ਵਧੀਆ ਵਿਧੀਆ ਵਿਧੀ ਮੈਨੂੰ ਲੱਗੀ ਹੈ, ਉਹ ਸਰਫਿਕ ਸੀਡਿੰਗ, ਸਰਫੇਸ ਸੀਡਿੰਗ ਔਰ ਜਾਂ ਕਹਿ ਲਓ ਮਲਚਿੰਗ ਤਕਨੀਕ, ਇਹ ਵਾਲੀ ਤਿਥੀ ਜਿਹੜੀ ਹੈ ਬਹੁਤ ਕਾਮਯਾਬ ਹੈ। ਅਸੀਂ ਝੋਨਾ ਵੱਢਣ ਤੋਂ ਤੁਰੰਤ ਬਾਅਦ ਹੀ ਜਿਹੜੀਆਂ ਸਾਡੀਆਂ ਲਾਈਨਾਂ ਪਈਆਂ ਨੇ, ਜੇ ਦੂਜੀ ਮਸ਼ੀਨ ਸਾਨੂੰ ਐਸ ਐਮ ਐਸ ਵਾਲੀ ਨਹੀਂ ਵੀ ਮਿਲਦੀ ਤਾਂ ਅਸੀਂ ਸਧਾਰਨ ਮਸ਼ੀਨ ਦੇ ਨਾਲ ਉਹਨਾਂ ਲਾਈਨਾਂ ਨੂੰ ਖਿਲਾਰ ਕੇ ਨਾਲ ਦੀ ਨਾਲ ਕਣਕ ਬੀਜ ਦਾ ਛੱਟਾ ਦੇ ਕੇ ਉੱਪਰੋਂ ਰੀਪਰ ਚਲਾ ਕੇ ਉਸ ਪਰਾਲੀ ਨੂੰ ਖਿਲਾਰ ਦਈਏ ਔਰ ਜਿਵੇਂ ਹੀ ਸਾਡਾ ਪਾਣੀ ਦਾ ਸਿਸਟਮ ਬਣਦਾ ਜਾਂਦਾ ਤਾਂ ਸਾਨੂੰ ਉਵੇਂ ਉਵੇਂ ਖੇਤ ਨੂੰ ਪਾਣੀ ਲੱਗਦਾ ਜਾਂਦਾ। ਪਰ ਜੇਕਰ ਉੱਪਰੋਂ ਕੁਦਰਤੀ ਕਰੋਪੀ ਆਉਂਦੀ ਹੈ ਜਾਂ ਮੀਂਹ ਪੈਂਦਾ ਤਾਂ ਉਹ ਸਾਡੇ ਲਈ ਕਰੋਪੀ ਨਹੀਂ, ਸਾਡੇ ਲਈ ਉਹ ਵਰਦਾਨ ਸਿੱਧ ਹੋਵੇਗੀ ਕਿਉਂਕਿ ਸਾਨੂੰ ਉਸ ਖੇਤ ਨੂੰ ਪਾਣੀ ਲਾਉਣ ਦੀ ਲੋੜ ਨਹੀਂ ਪੈਣੀ।
ਔਰ ਮੀਂਹ ਦੇ ਪਾਣੀ ਦੇ ਨਾਲ ਹੀ ਉੱਥੇ ਕਣਕ ਦਾ ਜਰਮੀਨੇਸ਼ਨ ਹੋ ਜਾਏਗਾ। ਸਾਡਾ ਸਮਾਂ ਵੀ ਬਚੇਗਾ, ਕਿਉਂਕਿ ਸਮੇਂ ਦਾ ਕੋਈ ਮੁੱਲ ਨਹੀਂ, ਕਿਉਂਕਿ ਜਿਹੜਾ ਸਮਾਂ ਅਸੀਂ ਪਾਣੀ ਲਾਉਣ 'ਤੇ ਲਾਉਣਾ ਸੀ, ਤੁਹਾਡਾ ਉਹ ਕੰਮ ਕੁਦਰਤ ਨੇ ਕਰ ਦੇਣਾ। ਮਲਚਿੰਗ ਤਕਨੀਕ ਦੇ ਵਿੱਚ ਖਾਦਾਂ ਦਾ ਪ੍ਰਬੰਧਨ ਕਿਸ ਤਰ੍ਹਾਂ ਕਰਨਾ, ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗਾ। ਸੋ ਕਿਸਾਨ ਵੀਰੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਅਸੀਂ ਇਸ ਗੱਲ ਤੋਂ ਗੁਰੇਜ਼ ਕਰੀਏ, ਐਵੇਂ ਬਹਾਨੇਬਾਜ਼ੀ ਨਾ ਕਰੀਏ ਵੀ ਅਸੀਂ ਅੱਗ ਲਾਉਣੀ। ਹੁਣ ਤੁਸੀਂ ਦੇਖੋ, ਜਿਨ੍ਹਾਂ ਨੇ ਗੱਠਾਂ ਬਣਾਉਣੀਆਂ ਨੇ ਤਾਂ ਉਹਨਾਂ ਦੀਆਂ ਗੱਠਾਂ ਹੁਣ ਬਣਨੀਆਂ ਨਹੀਂ, ਅੱਗ ਹੁਣ ਲੱਗਣੀ ਨਹੀਂ, ਠੀਕ ਹੈ, ਕਿਉਂਕਿ ਪਰਾਲੀ ਗਿੱਲੀ ਹੋ ਗਈ, ਤੁਸੀਂ ਕਣਕ ਤੋਂ ਪਛੜ ਜਾਓਗੇ। ਸੋ ਸਹੀ ਸਮੇਂ 'ਤੇ ਕਣਕ ਦੀ ਬਿਜਾਈ ਦੇ ਲਈ ਇਹ ਵਿਧੀ ਬਹੁਤ ਹੀ ਕਾਮਯਾਬ ਹੈ। ਸੋ ਕਿਸਾਨ ਵੀਰੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਇਸ ਜੋ ਵੀਡੀਓ ਨੂੰ ਮੈਂ ਰਿਕਾਰਡ ਕਰ ਰਿਹਾ, ਇਹਦੀ ਜੋ ਰਿਕਾਰਡਿੰਗ ਕਰਨ ਦੀ ਤਰੀਕ ਹੈ ਉਹ ਦਸ ਨਵੰਬਰ ਦੋ ਹਜ਼ਾਰ ਤੇਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।